ਸਸਰਾਲੀ ਕਲੋਨੀ ਦੀ ਗਰਾਊਂਡ ਰਿਐਲਿਟੀ। ਸਸਰਾਲੀ ਬੰਨ ਸਵੇਰ ਦੀਆਂ ਖਬਰਾਂ ਫੈਲ ਰਹੀਆਂ ਸੀ ਟੁੱਟ ਗਿਆ, ਤਾਂ ਤੁਹਾਨੂੰ ਦੱਸ ਦਿੰਦੇ ਆ ਵੀ ਹੁਣ ਇਸ ਸਮੇਂ ਸਭ ਕੁਝ ਆਊਟ ਆਫ ਡੇਂਜਰ ਹੈ। ਹਾਲੇ ਤੱਕ ਤਸਵੀਰਾਂ ਜਿਹੜੀਆਂ ਆਈਆਂ ਨੇ ਅਤੇ ਅਸੀਂ ਵੀ ਉੱਥੇ ਫੀਲਡ ਤੇ ਮੌਜੂਦ ਸੀ, ਉੱਥੇ ਜਾ ਕੇ ਪਤਾ ਲੱਗਿਆ ਵੀ ਹਜੇ ਬੰਨ ਦੇ ਨਾਲ ਜ਼ਰੂਰ ਦਰਿਆ ਵਗ ਰਿਹਾ ਤੇ ਬੰਨ ਦਾ ਕਾਫੀ ਹਿੱਸਾ ਵੀ ਟੁੱਟਿਆ। ਉਸ ਤੋਂ ਪਿੱਛੇ ਜਿਹੜਾ ਹੈ ਜ਼ਰੂਰ ਪ੍ਰਸ਼ਾਸਨ ਨੇ ਵੀ ਬੰਨ ਲਗਾਤਾ ਹੈ, ਨੌਜਵਾਨਾਂ ਨੇ ਵੀ ਸੇਵਾ ਜਿਹੜੀ ਨਿਭਾਈ ਹੈ ਤੇ ਉਹ ਵੀ ਜਿਹੜਾ ਪਹਿਲਾ ਬੰਨ ਸੀ ਉਹ ਵੀ ਹਜੇ ਪੂਰਾ ਨਹੀਂ ਟੁੱਟਿਆ। ਤਾਂ ਸਭ ਤੋਂ ਵੱਡੀ ਗੱਲ, ਨੇੜੇ ਤੇੜੇ ਪਿੰਡਾਂ ਦੇ ਵਿੱਚ ਵੀ ਹਜੇ ਕੋਈ ਪਾਣੀ ਨਹੀਂ ਆਇਆ ਤੇ ਲੁਧਿਆਣਾ ਵੀ ਪੂਰਾ ਸੇਫ ਆ। ਸਾਨੂੰ ਕਾਫੀ ਲੋਕ ਪੁੱਛ ਰਹੇ ਸੀ ਵੀ ਅਸਲ ਦੇ ਵਿੱਚ ਹਾਲਾਤ ਤਾਂ ਦੱਸੋ, ਤਾਂ ਆਹ ਤਸਵੀਰਾਂ ਦੇਖ ਸਕਦੇ ਹੋ, ਇਹ ਫੀਲਡ ਦੇ ਹਾਲਾਤ ਨੇ ਵੀ ਜਿੱਥੇ ਬੰਨ ਲੱਗਿਆ ਸੀ ਉਸ ਦੇ ਮਗਰ ਵੀ ਜਿਹੜਾ ਬੰਨ ਹੋਰ ਵੀ ਬਣਾਇਆ ਗਿਆ ਤੇ ਜ਼ਰੂਰ ਉੱਥੇ ਆਮ ਲੋਕਾਂ ਨੂੰ ਜਾਣ ਤੋਂ ਮਨਾਹੀ ਕਰ ਦਿੱਤੀ ਗਈ ਹੈ। ਜਿਹੜੇ ਸਿਰਫ ਬੰਨ ਲਾ ਰਹੇ ਆ ਉਹੀ ਉੱਥੇ ਜਾ ਸਕਦੇ ਆ। ਪ੍ਰਸ਼ਾਸਨ ਵੀ ਉੱਥੇ ਤੈਨਾਤ ਹੈ। ਪ੍ਰਸ਼ਾਸਨ ਦੇ ਕੁਝ ਲੋਕਾਂ ਨਾਲ ਸਾਡੀ ਗੱਲਬਾਤ ਵੀ ਹੋਈ ਆ ਤੇ ਉਹ ਹੁਣ ਤੱਕ ਜਿਹੜੀ ਅਪਡੇਟ ਆਈ ਹੈ ਵੀ ਹੁਣ ਸਭ ਕੁਝ ਆਊਟ ਆਫ ਹਜੇ ਡੇਂਜਰ ਹੀ ਲੱਗ ਰਿਹਾ, ਪਰ ਹੁਣ ਦੇਖਦੇ ਹਾਂ ਵੀ ਕਿੱਥੇ ਪਾਣੀ ਨਾ ਵੱਧ ਜੇ। ਪਰ ਦੇਖ ਸਕਦੇ ਹੋ ਸਤਲੁਜ ਨੇ ਵੱਡੀ ਮਾਰ ਤਾਂ ਇਸ ਏਰੀਆ ਦੇ ਵਿੱਚ ਕੀਤੀ ਆ। ਇੱਥੇ ਤੱਕ ਕਿ ਲੋਕਾਂ ਦਾ ਕਹਿਣਾ ਸੀ ਵੀ ਕਿੰਨਿਆਂ ਦੇ ਖੇਤ, ਕਿੰਨੇ ਹੀ ਏਕੜ ਜਿਹੜੇ।